ਸਤਿਨਾਮ ਸ੍ਰੀ ਵਾਹਿਗੁਰੂ ਜੀਓ। ਗੁਰੂ ਗਰੀਬ ਨਿਵਾਜ। ਸਤਿਗੁਰੂ ਜੀ ਦੀ ਸਾਜੀ ਨਿਵਾਜੀ, ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਤੱਕ ਜੋ ਇਤਿਹਾਸ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀਆਂ ਦਾ ਅਸੀਂ ਤੁਸੀਂ ਸਾਰੇ ਸਰਵਣ ਕਰ ਰਹੇ ਸੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀਆਂ ਨੇ ਭਾਈ ਲਹਿਣਾ ਜੀ ਨੂੰ ਪਰਖ ਕੇ ਇੱਕ ਤਰੀਕੇ ਨਾਲ ਸਮਝ ਲਓ ਕਿ ਪਾਸ ਕਰ ਦਿੱਤਾ। ਔਰ ਚਾਦਰ ਚੱਕਣ ਵਾਲੀ ਘਟਨਾ ਤੋਂ ਬਾਅਦ ਕੋਈ ਗੁੰਜਾਇਸ਼ ਰਹਿ ਨਹੀਂ ਜਾਂਦੀ ਸੀ। ਮਹਾਰਾਜ ਨੇ ਜੰਗਲ ਵਿੱਚ ਇਉਂ ਲੱਗਿਆ ਵੇਖਣ ਵਾਲਿਆਂ ਨੂੰ ਕਿ ਚਿਖਾ ਦੇ ਉੱਪਰ ਮੁਰਦਾ ਪਿਆ, ਉਹਦੇ ਤੇ ਚਾਦਰ ਪਾਈ ਹੈ। ਸਤਿਗੁਰੂ ਜੀਆਂ ਨੇ ਕਿਹਾ, ਜਿਹੜੇ ਵਾਪਸ ਮੁੜਨਾ ਚਾਹੁੰਦੇ ਆ ਮੁੜ ਜਾਓ, ਜਿਹੜੇ ਸਾਡੇ ਨਾਲ ਰਹਿਣਾ ਚਾਹੁੰਦੇ ਆ, ਆਹ ਚਾਦਰ ਚੁੱਕ ਕੇ ਖਾਓ। ਬਾਕੀ ਸਾਰੇ ਵਾਪਸ ਮੁੜ ਗਏ, ਭਾਈ ਲਹਿਣਾ ਜੀ ਨਾ ਗਏ। ਹੁਕਮ ਹੋਇਆ ਤਾਂ ਭਾਈ ਲਹਿਣਾ ਜੀ ਨੇ ਬੇਨਤੀ ਕਰਕੇ ਪੁੱਛਿਆ, ਜੀ ਚਾਦਰ ਕਿਸ ਪਾਸਿਓਂ ਚੁੱਕਾਂ? ਸਤਿਗੁਰ ਨੇ ਹੁਕਮ ਦਿੱਤਾ, ਦੱਖਣ ਵਾਲੇ ਪਾਸਿਓਂ। ਜਦ ਚਾਦਰ ਚੁੱਕੀ ਤਾਂ ਸਾਧ ਸੰਗਤ ਜੀ, ਹੇਠਾਂ ਮੁਰਦਾ ਨਹੀਂ, ਕੜਾਹ ਪ੍ਰਸ਼ਾਦ ਉੱਥੇ ਪਿਆ ਨਜ਼ਰ ਆਇਆ। ਸੋ ਇਹ ਪਰਖ ਭਾਈ ਲਹਿਣਾ ਜੀ ਤੇ ਹੋਈ, ਪਾਸ ਹੋਏ। ਇੱਥੋਂ ਤੱਕ ਇਤਿਹਾਸ ਕੱਲ੍ਹ ਆਪਾਂ ਸਰਵਣ ਕੀਤਾ। ਆਓ ਅੱਜ ਅੱਗੇ ਲੜੀ ਜੋੜੀਏ। ਸਾਰਿਆਂ ਤੋਂ ਪਹਿਲਾਂ ਪੰਜ ਵਾਰ ਸਤਿਨਾਮ ਵਾਹਿਗੁਰੂ ਜਪੋ ਜੀ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸੋਧ ਵਾਲੇ ਤਾਉ ਮੁੱਕ ਗਏ। ਲਹਿਣਾ ਜੀ ਦਾ ਗੁਰੂ ਨਾਨਕ ਦੇ ਹੁਕਮ ਮੰਨਣ ਵੱਲ ਜੋ ਅਨੰਤ ਪਿਆਰ ਦਾ ਰੁਖ ਸੀ, ਗੁਰੂ ਨਾਨਕ ਸਾਹਿਬ ਦੇ ਵਿੱਚ ਰੱਬੀ ਨੂਰ ਵੱਲ ਜੋ ਉਹਨਾਂ ਦਾ ਲਗਾਓ ਸੀ, ਉਸ ਦੀ ਪਰਖ ਚਾਦਰ ਚੁੱਕਦੇ ਸਾਰ ਹੋ ਗਈ ਤੇ ਗੁਰੂ ਨਾਨਕ ਸਾਹਿਬ ਜੀਆਂ ਨੇ ਤਤਛਿਨ ਗਲ ਨਾਲ ਲਾ ਲਿਆ। ਜਨਮ ਸਾਖੀ ਕਹਿੰਦੀ ਹੈ ਕਿ ਉਹ ਗੁਰੂ ਨਾਨਕ ਸੁੱਤਾ ਪਿਆ ਸੀ। ਮਤਲਬ ਇਹ ਕਿ ਲਹਿਣੇ ਦਾ ਜੀਵਨ ਨਾਨਕ ਪ੍ਰੇਮ ਸੀ। ਜਦੋਂ ਗੁਰੂ ਨਾਨਕ ਨੇ ਲਹਿਣੇ ਸਿੱਖ ਵਿੱਚ ਪੂਰਨ ਸੇਵਕੀ ਦੇਖੀ, ਸਿੱਖੀ ਕਮਾਉਂਦਿਆਂ ਅਖੀਰ ਲੇਸ ਮਾਤਰ ਹਉ ਦਾ ਅਭਾਵ ਵੀ ਤੱਕ ਲਿਆ। ਜੋ ਇਸ ਸੋਧ ਨੇ ਦੱਸਿਆ ਤਾਂ ਹੁਣ ਸਿੱਖ ਪੂਰਨ ਸਿੱਖ ਹੋ ਗਿਆ, ਸਿੱਖ ਨਹੀਂ ਤਦ ਗੁਰੂ ਰੂਪ ਹੋ ਗਿਆ। ਹਾਂ, ਦੁਨੀਆ ਦੇ ਹਿਸਾਬ ਤੱਕੋ ਮਾਲਕ ਦਾ ਪੂਰਨ ਨੌਕਰ ਕਈ ਵਾਰੀ ਮੁਨੀਬ ਤੇ ਕਈ ਵਾਰੀ ਮਾਲਕ ਹੀ ਹੋ ਜਾਂਦਾ ਹੈ। ਜਿਹੜਾ ਨੌਕਰ ਮਾਲਕ ਨਾਲ ਬਹੁਤਾ ਪਿਆਰ ਕਰਦਾ ਹੋਵੇ, ਉਹ ਨੌਕਰ ਫਿਰ ਸਦਾ ਨੌਕਰ ਨਹੀਂ ਰਹਿੰਦਾ। ਕਈ ਵਾਰੀ ਮੁਨੀਬ, ਮੁਨੀਬ ਜਿਵੇਂ ਆਮ ਆਪਾਂ ਮੁਨੀਮ ਕਹਿੰਦੇ ਹਾਂ, ਮੁਨੀਮ ਜਿਵੇਂ ਲਾਲਿਆਂ ਦੀ ਦੁਕਾਨ ਵਿੱਚ ਲਿਖਤ ਪੜ੍ਹਤ ਕਰਨ ਵਾਲਾ ਮੁਨੀਮ, ਤੇ ਕਈ ਵਾਰੀ ਮੁਨੀਬ ਤੇ ਕਈ ਵਾਰੀ ਮਾਲਕ ਹੀ ਬਣ ਜਾਂਦਾ ਹੈ। ਕਿਉਂਕਿ ਜੇ ਵਿਸ਼ਵਾਸੀ ਹੋਵੇ, ਸਾਫ਼ ਹੋਵੇ, ਇਮਾਨਦਾਰ ਹੋਵੇ, ਉਹਦੇ ਤੇ ਵਿਸ਼ਵਾਸ ਇੰਨਾ ਕਰ ਲੈਂਦਾ ਫਿਰ ਸੇਠ ਕਿ ਉਹਨੂੰ ਸਾਰੇ ਅਖਤਿਆਰ ਦੇ ਦਿੰਦਾ, ਫਿਰ ਉਹ ਸਾਰੇ ਹੀ ਫੈਸਲੇ ਆਪ ਕਰਨ ਲੱਗ ਜਾਂਦਾ ਹੈ, ਮਾਲਕ ਬਣ ਜਾਂਦਾ ਹੈ। ਪੂਰਾ ਸਿਪਾਹੀ ਜਦ ਸੈਨਾਪਤੀ ਨੂੰ ਪੂਰਨ ਰਿਝਾ ਲਵੇ ਤਦ ਸੈਨਾ ਦਾ ਹੁਕਮ ਕਰਨ ਵਾਲਾ ਥਾਪਿਆ ਜਾਂਦਾ ਹੈ। ਪਰ ਉਹਦਾ ਹਿਸਾਬ ਹੈਗੇ ਆ ਦੁਨੀਆ ਦੇ, ਇੱਥੇ ਤਾਂ ਰੂਹਾਨੀ ਖੇਡ ਵਰਤ ਰਹੀ ਹੈ। ਜਦੋਂ ਲਹਿਣੇ ਸਿੱਖ ਵਿੱਚ ਆਰਜੀ ਤੌਰ ਤੇ ਸਿੱਖੀ ਦੇ ਪ੍ਰਯੋਜਨ ਲਈ ਰੱਖੀ ਸਿੱਖੀ ਭਾਵ ਵਾਲੀ ਹਉ ਦਾ ਪੂਰਨ ਅਭਾਵ ਹੋ ਗਿਆ ਤਾਂ ਉਹਨਾਂ ਵਿੱਚ ਗੁਰੂ ਰੂਪ ਦਾ ਪੂਰਨ ਪ੍ਰਵੇਸ਼ ਕਰ ਗਈ। ਗੁਰੂ ਨਾਨਕ ਵਾਂਗੂ ਉਹਨਾਂ ਵਿੱਚ ਪੂਰਨ ਬ੍ਰਹਮ ਨੇ ਨਿਵਾਸ ਲੀਤਾ। ਇਉਂ ਗੋਬਿੰਦ ਰੂਪ ਬ੍ਰਹਮ ਰੂਪ ਹੋ ਗਏ। ਗੁਰੂ ਉਹ ਹੈ ਜਿਸ ਜਿਸ ਵਿੱਚ ਹਉ ਦਾ ਪੂਰਨ ਅਭਾਵ ਹੈ, ਉਹ ਗੁਰੂ ਹੈ ਜਿਸ ਨੂੰ ਪਰਮਾਤਮਾ ਨੇ ਗੁਰੂ ਥਾਪਿਆ। ਹਉ ਦੇ ਨੁਕਤੇ ਤੋਂ ਪੂਰਨ ਸਿੱਖ ਸ੍ਰੀ ਲਹਿਣਾ ਜੀ ਵਿੱਚ ਹਉ ਦਾ ਪੂਰਨ ਅਭਾਵ ਹੈ। ਜਿਵੇਂ ਗੁਰੂ ਨਾਨਕ ਸਾਹਿਬ ਜੀ ਦਾ ਆਪਣਾ ਵਚਨ ਹੈ, ਹੁੰਦਾ ਹੁੰਦਾ ਫੜੀ ਅਗ ਨਾਨਕ ਜਾਣ, ਨਾ ਹਉ ਨਾ ਮੈਂ ਜੂਨੀ ਪਾਣ। ਅਰਥਾਤ ਜਿਹੜਾ ਗੁਰੂ ਹੁੰਦਾ ਹੈ, ਉਹ ਹਉ ਤੋਂ ਪੂਰਨ ਤੌਰ ਤੇ ਰਹਿਤ ਹੁੰਦਾ, ਉਹਦੇ ਵਿੱਚ ਹਉਮੈ ਨਹੀਂ ਹੁੰਦੀ। ਪਰਮ ਗੁਰੂ ਨਾਨਕ ਜੀ ਦੀ ਮਿਹਰ ਨਾਲ ਉਹਨਾਂ ਵਿੱਚ ਪੂਰਨ ਬ੍ਰਹਮ ਨੇ ਨਿਵਾਸ ਲੀਤਾ। ਹੁਣ ਥਾਪਣਾ ਹੈ। ਹੁਣ ਲਹਿਣੇ ਤੇ ਗੁਰੂ ਨਾਨਕ ਵਿੱਚ ਕੀ ਫਰਕ ਰਹਿ ਗਿਆ? ਗੁਰੂ ਨਾਨਕ ਵਿੱਚ ਗੁਰਿਆਈ ਵਾਹਿਗੁਰੂ ਜੀ ਦੀ ਜੋਤ ਦੀ ਸੀ, ਉਹ ਜੋਤ ਲਹਿਣੇ ਵਿੱਚ ਹੁਣ ਲਸਾਂ ਮਾਰ ਉੱਠੀ। ਇਸ ਕਰਕੇ ਨਾਨਕ ਨੇ ਉਹਨਾਂ ਨੂੰ ਅੰਗਦ ਨਾਮ ਦਿੱਤਾ ਤੇ ਆਪਣਾ ਨਾਮ ਨਾਨਕ ਬਖਸ਼ਿਆ। ਹੁਣ ਫੇਰੂ ਦਾ ਪੁੱਤ ਲਹਿਣਾ ਆਤਮ ਮੰਡਲ ਵਿੱਚ ਲਹਿਣਾ ਮਾਤਰ ਨਹੀਂ ਹੈ, ਉਹ ਗੁਰੂ ਨਾਨਕ ਦਾ ਅੰਗਦ, ਮਤਲਬ ਅੰਗਦ ਹੋ ਗਿਆ। ਉਹ ਗੁਰੂ ਗੋਰ ਸਮਾ ਗਿਆ ਤੇ ਹੁਣ ਉਸ ਗੋਰ ਵਿੱਚੋਂ ਗੁਰੂ ਦਾ ਆਤਮਜ, ਗੁਰੂ ਦੇ ਨਿਜ ਸਰੂਪ ਤੋਂ ਉਤਪਤ ਨਵੇਂ ਜਨਮ ਜਨਮਿਆ ਹੈ। ਉਹ ਉਹ ਦਾ ਉਹ ਹੈ, ਜੋਤ ਓਹਾ ਜੁਗਤ ਸਾਏ, ਸਹਿ ਕਾਇਆ ਫੇਰ ਪਲਟੀਐ। ਸ੍ਰੀ ਲਹਿਣਾ ਜੀ ਵਿੱਚ ਨਿਮਕੀ, ਮਿੱਠਤ, ਗਰੀਬੀ, ਸਹਿਨਸ਼ੀਲਤਾ, ਅਜਰ ਜਰਨ ਦੀਆਂ ਸ਼ਕਤੀਆਂ ਪੂਰਨ ਸਨ। ਉਹਨਾਂ ਦਾ ਪ੍ਰੇਮ ਅਪਾਰ ਸੀ ਤੇ ਹਉਮੈ ਤੋਂ ਰਹਿਤ ਸੀ। ਸੋ ਇਸ ਵੇਲੇ ਗੁਰੂ ਜੀ ਧਰਮਸ਼ਾਲਾ ਵਿੱਚ ਬੈਠੇ ਸੀ। ਇੱਕ ਬਿੱਲੀ ਭੱਜੀ ਜਾਂਦੀ ਘਬਰਾਈ ਹੋਈ ਨਿਕਲੀ ਉੱਥੋਂ ਦੀ। ਇੱਕ ਮੋਇਆ ਚੂਹਾ ਉਹਦੇ ਮੂੰਹ ਵਿੱਚ ਸੀ ਜੋ ਡਿੱਗ ਪਿਆ। ਬਿੱਲੀ ਭੱਜੀ ਜਾਂਦੀ ਸੀ, ਮੂੰਹ ਵਿੱਚ ਮਰਿਆ ਹੋਇਆ ਚੂਹਾ ਸੀ, ਉਹ ਭੱਜੀ ਜਾਂਦੀ ਤੋਂ ਡਿੱਗ ਪਿਆ ਕਿਤੇ। ਸਤਿਗੁਰੂ ਜੀ ਨੇ ਜਿਹੜੇ ਹੁਣੇ ਪਾਸ ਆ ਕੇ ਬੈਠੇ ਬਾਬਾ ਸ਼੍ਰੀ ਚੰਦਰ ਜੀ ਸਨ, ਸਤਿਗੁਰੂ ਜੀ ਨੇ ਉਹਨੂੰ ਕਿਹਾ, ਬੱਚਾ ਇਹ ਬਾਹਰ ਸੁੱਟਿਆ। ਸ੍ਰੀ ਚੰਦ ਦੇ ਚਿਹਰੇ ਤੇ ਗਲਾਨੀ ਨਜ਼ਰ ਆਈ, ਆਪਣੀ ਵਡਿਆਈ ਫੁਰੀ। ਮਨ 'ਚ ਸੋਚਦੇ ਆ ਬਾਬਾ ਸ਼੍ਰੀ ਚੰਦ ਜੀ ਵੀ ਮੈਂ ਗੁਰੂ ਸਾਹਿਬ ਦਾ ਪੁੱਤਰ ਹਾਂ, ਮੇਰੀ ਵਡਿਆਈ ਬਹੁਤ ਆ ਦੁਨੀਆ 'ਚ। ਤੇ ਲੱਗੇ ਦੇਖਣ ਕਿ ਕੋਈ ਦਾਸ ਨੇੜੇ ਹੈ, ਮਤਲਬ ਸੇਵਾਦਾਰ ਨੇੜੇ ਆ ਕੋਈ ਜੋ ਚੱਕ ਕੇ ਸਿੱਟ ਆਵੇ। ਉਹਨਾਂ ਦੀ ਇਹ ਹਾਲਤ ਸਮਝ ਕੇ ਸਤਿਗੁਰੂ ਜੀ ਨੇ ਸ੍ਰੀ ਲਖਮੀ ਚੰਦ ਨੂੰ ਸੈਨਤ ਕਰਤੀ।
ਵੀ ਪੁੱਤਰ ਹੁਣ ਤੂੰ ਚੱਕ ਕੇ ਸਿੱਟ ਆ ਇਹਨੂੰ ਬਾਹਰ, ਜੇ ਵੱਡਾ ਪੁੱਤਰ ਨਹੀਂ ਸਿੱਟ ਕੇ ਆਉਂਦਾ। ਤਾਂ ਉਹ ਛੇਤੀ ਨਾਲ ਬਾਹਰ ਨੂੰ ਭੱਜੇ ਕਿ ਕਿਸੇ ਸਿੱਖ ਨੂੰ ਸੱਦੀਏ ਜਿਹੜਾ ਆ ਕੇ ਇਹ ਕੰਮ ਕਰਦੇ। ਇੰਨੇ ਨੂੰ ਸ੍ਰੀ ਲਹਿਣਾ ਜੀ ਅੰਦਰ ਆਏ ਤਾਂ ਸ੍ਰੀ ਗੁਰੂ ਜੀ ਨੇ ਉਹਨਾਂ ਨੂੰ ਆਗਿਆ ਕੀਤੀ। ਉਹ ਜਗਤ ਦੇ ਚੰਦ ਉਸੇ ਵੇਲੇ ਆਗਿਆ ਪਾਲਣ ਕਰ ਆਏ, ਮਰਿਆ ਹੋਇਆ ਚੂਹਾ ਚੁੱਕਿਆ ਤੇ ਬਾਹਰ ਸੁੱਟ ਆਏ। ਆਗਿਆ ਪਾਲਣ ਕੀਤੀ। ਤਦੋਂ ਸੱਚੀਆਂ ਪ੍ਰੀਤਾਂ, ਪ੍ਰੀਤ ਵਿੱਚ ਮਰ ਮੁੱਕਿਆਂ ਦੀਆਂ ਪ੍ਰੀਤਾਂ, ਪ੍ਰੀਤ ਵਿੱਚ ਆਪਾ ਵਾਰ ਚੁੱਕਿਆਂ ਗੌਰ ਸਮਾਇਆਂ ਦੀਆਂ ਪ੍ਰੀਤਾਂ ਦੇ ਮਹਿਰਮ ਸਤਿਗੁਰ ਨੇ ਕਿਹਾ, ਮੂਲੇ ਸੁਤਾ ਪਿਖੋ ਮਨ ਗੁਣੀਏ, ਇਹ ਨਿਜ ਸੁਤ ਕੈ ਪਰ ਸੁਤ ਜਨੀਏ। ਹੇ ਮੂਲੇ ਦੀ ਪੁੱਤਰੀ, ਮੂਲੇ ਦੀ ਪੁੱਤਰੀ ਕੌਣ ਸੀ? ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਸਹੁਰੇ ਦਾ ਨਾਮ ਸੀ ਮੂਲ ਚੰਦ, ਤੇ ਉਹਨਾਂ ਦੀ ਪੁੱਤਰੀ ਕੌਣ ਸੀ? ਮਾਤਾ ਜੀ ਸੁਲੱਖਣੀ ਦੇਵੀ। ਆਪਣੇ ਘਰ ਵਾਲੀ ਨੂੰ ਸਤਿਗੁਰੂ ਜੀ ਬਚਨ ਕਹਿੰਦੇ ਆ, ਹੇ ਮੂਲੇ ਦੀ ਪੁੱਤਰੀ, ਦੇਖੋ ਤੇ ਮਨ ਵਿੱਚ ਵਿਚਾਰ ਕਰੋ ਕਿ ਇਸ ਲਹਿਣਾ ਜੀ ਨੂੰ ਆਪਣਾ ਪੁੱਤਰ ਸਮਝੀਏ ਕਿ ਪਰਾਇਆ ਪੁੱਤਰ ਸਮਝੀਏ? ਵੀ ਜਿਹੜਾ 24 ਘੰਟੇ ਸੇਵਾ 'ਚ ਲੱਗਿਆ ਰਹਿੰਦਾ ਇਹਨੂੰ ਪੁੱਤ ਸਮਝਾਂ ਕਿ ਜਿਹੜਾ ਤੇਰੀ ਕੁੱਖੋਂ ਜੰਮਿਆ ਤੇ ਬਚਨ ਨਹੀਂ ਮੰਨ ਰਿਹਾ ਮੈਂ ਉਹਨੂੰ ਪੁੱਤ ਸਮਝਾਂ। ਇਹ ਕਹਿ ਕੇ ਆਪ ਨੇ ਮਾਤਾ ਜੀ ਨੂੰ ਸਮਝਾਇਆ ਕਿ ਪਾਣੀ ਨੀਵੇਂ ਥਾਂ ਟਿਕਦਾ ਹੁੰਦਾ ਹੈ। ਸੱਚੀ ਨਿਮਰਤਾ ਜਿੱਥੇ ਹੁੰਦੀ ਹੈ ਨਾ, ਉੱਥੇ ਹਉਮੈ ਨਹੀਂ ਹੁੰਦੀ। ਜਿੱਥੇ ਹਉਮੈ ਹੁੰਦੀ ਹੈ ਉੱਥੇ ਉਚਾਈ ਹੁੰਦੀ ਹੈ, ਉੱਥੇ ਦਾਤ ਨੀਰ ਦੇ ਟਿਕਣ ਦਾ ਟਿਕਾਣਾ ਨਹੀਂ ਹੁੰਦਾ। ਉੱਪਰਲਾ ਦ੍ਰਿਸ਼ਟਾਂਤ ਤਾਂ ਇੱਕ ਕੌਤਕ ਮਾਤਰ ਸੀ। ਉਸ ਦਾ ਭਾਵ ਇਹ ਦੱਸਣਾ ਸੀ ਕਿ ਪੁੱਤਰਾਂ ਵਿੱਚ ਹਉਮੈ ਹੈ, ਹੁਕਮ ਨਾਲ ਜੋੜ ਨਹੀਂ, ਤੇ ਵਾਹਿਗੁਰੂ ਰੂਪ ਪ੍ਰਵਾਹ ਨੇ ਉੱਥੇ ਨਿਵਾਸ ਪਾਉਣਾ ਜਿੱਥੇ ਹਉਮੈ ਨਹੀਂ ਤੇ ਹੁਕਮ ਨਾਲ ਅਜੋੜ ਨਹੀਂ, ਇੱਕ ਸੁਰਤਾ ਹੈ। ਹਾਂ, ਜਿਸ ਤਰਬ ਨੇ ਬਾਜ ਦੀ ਤਾਰ ਨਾਲ ਇੱਕ ਸੁਰ ਹੋ ਜਾਣਾ ਹੈ, ਉਸਨੇ ਬਾਜ ਵਿੱਚੋਂ ਪ੍ਰਕਾਸ਼ ਪਾਉਂਦੀ ਸੁਰ ਨਾਲ ਉਹੀ ਆਸ਼ ਦੇਣੀ ਹੈ। ਹੋਰਨਾਂ ਬੇਸੁਰੀਆਂ ਤਰਬਾਂ ਨੇ ਉਹ ਸੁਰ ਨਹੀਂ ਦੇਣੀ। ਸਤਿਗੁਰੂ ਜੀ ਨੇ ਸਾਰਾ ਕੁਝ ਦੱਸ ਕੇ ਫਿਰ ਗੋਝ ਰੂਹਾਨੀ ਭੇਤ ਦੱਸਿਆ, ਜਿਵੇਂ ਗੁਰੂ ਨਾਨਕ ਪ੍ਰਕਾਸ਼ ਵਿੱਚ ਬਚਨ ਆਉਂਦਾ ਹੈ, ਨਹਿ ਕਿਸ ਹੂੰ ਕੇ ਕਰ ਵਿਖੈ ਸਭ ਕਰਤਾਰ ਅਧੀਨ, ਜਿਸ ਪਰ ਕਰਨਾ ਦ੍ਰਿਸ਼ਟ ਹੈ ਤਿਨਹਿ ਬਸਤ ਇਹ ਲੀਨ। ਮੂਲੇ ਅਰਥਾਤ ਮਾਤਾ ਸੁਲੱਖਣੀ ਜੀ ਸੱਚ ਪ੍ਰਤੱਖ ਦੇਖ ਕੇ ਮੰਨ ਕੇ ਮੱਥਾ ਟੇਕ ਕੇ ਘਰ ਟੁਰ ਗਏ। ਭਾਵੇਂ ਉਦਾਸ ਤੇ ਨਿਰਾਸ਼ ਹੋ ਕੇ ਗਏ, ਕਿਉਂਕਿ ਪੁੱਤਰ ਪ੍ਰੇਮ ਨੇ ਉਦਾਸੀ ਨਹੀਂ ਹਟਣ ਦਿੱਤੀ।
ਪਰ ਸੱਚ ਨੂੰ ਵੇਖਦੇ ਤੇ ਵਿਚਾਰਦੇ ਹੋਏ ਚਲੇ ਗਏ। ਸ੍ਰੀ ਸਤਿਗੁਰੂ ਜੀ ਨੇ ਇਸ ਤੋਂ ਮਗਰੋਂ ਦੋ ਤ੍ਰੈ ਸਮਿਆਂ ਪਰ ਫੇਰ ਮਾਤਾ ਜੀ ਦੇ ਸਾਹਮਣੇ ਪੁੱਤਰਾਂ ਤੇ ਸ਼੍ਰੀ ਲਹਿਣਾ ਜੀ ਦੇ ਪ੍ਰਤਿਆਵੇ ਲਏ, ਜਿਸ ਤੋਂ ਮਾਤਾ ਜੀ ਨੂੰ ਹੋਰ ਸਪਸ਼ਟ ਹੋ ਗਿਆ ਕਿ ਪੁੱਤਰਾਂ ਦੇ ਅੰਦਰ ਅਭਿਮਾਨ ਹੈ ਤੇ ਲਹਿਣਾ ਜੀ ਦਾ ਅੰਦਰ ਅਭਿਮਾਨ ਤੋਂ ਖਾਲੀ ਆ ਤੇ ਬ੍ਰਹਮ ਨਾਲ ਪਰਿਪੂਰਨ ਹੈ। ਗੁਰੂ ਨਾਨਕ ਦੀ ਪ੍ਰੀਤ ਵਿੱਚ ਚਿੱਤਹਿ ਸਮਾਇਆ ਚਿੱਤ ਹੈ ਅਤੇ ਆਤਮ ਰਸਗਤਾ ਵਿੱਚ ਸ੍ਰੀ ਪਾਵਨ ਲਹਿਣਾ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਵਾਂਗੂ ਹੀ ਹੋ ਗਏ ਹਨ। ਜਦ ਸਿੱਖਾਂ ਵਿੱਚ ਗੁਰੂ ਨਾਨਕ ਦਾ ਇਹ ਪਰਮ ਗੁਣ ਸਪਸ਼ਟ ਹੋ ਗਿਆ ਕਿ ਗੁਰੂ ਨਾਨਕ ਸੱਚਾ ਨਿਆਂ ਕਰਨ ਵਾਲਾ ਹੈ, ਸੱਚਾ ਜੋਖਦਾ ਹੈ ਤੇ ਸੱਚ ਪੱਲੇ ਪਾਉਂਦਾ ਹੈ, ਪੁੱਤਰ ਨੂੰ ਪੁੱਤਰ ਹੋਣ ਕਰਕੇ ਨਹੀਂ ਪਰ ਗੁਣਾਂ ਕਰਕੇ ਕਦਰ ਦੇਣ ਨੂੰ ਤਿਆਰ, ਤੇ ਨਾ ਹੋਣ ਕਰਕੇ ਪੁੱਤਰਤਾਈ ਦੀ ਮੋਹ ਦੀ ਨੈ ਵੀ ਸੁੱਕੇ ਪੈਰੀਂ ਤੁਰ ਕੇ ਲੰਘ ਕੇ ਜਾ ਸਕਦਾ ਹੈ। ਤਾਂ ਖਿਆਲ ਫੁਰ ਆਇਆ ਕਿ ਦੇਖੀਏ ਸ੍ਰੀ ਲਹਿਣਾ ਜੀ ਤੇ ਭਾਈ ਬੁੱਢਾ ਜੀ ਵਿੱਚੋਂ ਦੋਨਾਂ ਚੋਂ ਕਿਹਦੇ ਤੇ ਮਿਹਰ ਹੁੰਦੀ ਆ। ਬੂੜਾ ਜਾਂ ਬੁੱਢਾ ਜੀ ਜੀਵ ਸ਼੍ਰੇਣੀ ਵਿੱਚੋਂ ਉੱਚੇ ਉੱਠੇ ਗਏ, ਉੱਚੇ ਦਰਜੇ ਦੇ ਸਿੱਖ ਮੰਨੇ ਜਾਂਦੇ ਸਨ, ਇਸ ਲਈ ਇਹਨਾਂ ਵੱਲ ਨਜ਼ਰ ਪੈਂਦੀ ਸੀ। ਲਹਿਣਾ ਜੀ ਪ੍ਰੇਮ ਦੀ ਤਾਰ ਵਿੱਚ ਪਰੋਤੇ ਹੋਏ ਸੀ। ਬੂੜਾ ਜੀ ਉਹਨਾਂ ਵਿੱਚ ਸੇਵਾ ਵੀ ਅਤੁੱਟ ਸੀ। ਬੁੱਢਾ ਜੀ ਬੜੇ ਉੱਚੇ ਸਿੱਖ ਸੀ, ਪਰ ਲਹਿਣਾ ਜੀ ਦੀ ਉਚਾਈ ਉਹਨਾਂ ਨਾਲੋਂ ਵੱਧ ਸੀ। ਇੱਕ ਰਾਤ 3 ਕੁ ਵਜੇ ਗੁਰੂ ਜੀ ਜਾਗੇ ਬੈਠੇ ਸੀ। ਸਿੱਖ ਵੀ ਧਰਮਸ਼ਾਲਾ ਆ ਕੇ ਵਿਰਾਜ ਗਏ 3 ਕੁ ਵਜੇ। ਸ੍ਰੀ ਗੁਰੂ ਜੀ ਨੇ ਕਿਹਾ, ਬੂੜਿਆ ਕਿੰਨੀ ਰਾਤ ਹੈ? ਤਾਂ ਉਹਨੇ ਉੱਤਰ ਦਿੱਤਾ, ਜੀ ਸਵਾ ਪਹਿਰ ਬਾਕੀ ਆ। ਸਵਾ ਪਹਿਰ, ਇੱਕ ਪਹਿਰ 3 ਘੰਟਿਆਂ ਦਾ ਹੁੰਦਾ। ਸਵਾ ਪਹਿਰ ਮਤਲਬ ਵੀ 4 ਕੁ ਘੰਟੇ ਸਮਝ ਲਓ, 3:45, 3 ਵਜੇ ਸੀ ਵੀ 6:45 ਵਜੇ ਸੂਰਜ ਚੜ੍ਹਨਾ ਹੋਣਾ, ਆਹ ਟਾਈਮ ਜਿਹਾ ਹੋਣਾ ਜੀ। ਸਵਾ ਪਹਿਰ ਰਾਤ ਬਾਕੀ ਹੈ। ਸ੍ਰੀ ਗੁਰੂ ਜੀ ਨੇ ਕਿਹਾ, ਨਹੀਂ, ਪਹਿਰ ਬਾਕੀ ਆ, ਅੱਛੀ ਤਰ੍ਹਾਂ ਵੇਖ, ਤਾਰੇ ਪਰਖ ਤੇ ਫੇਰ ਆ ਕੇ ਦੱਸ। ਬੂੜਾ ਜੀ ਨੇ ਤਿਵੇਂ ਕੀਤਾ ਤੇ ਆਖਿਆ, ਪਾਤਸ਼ਾਹ ਨਹੀਂ, ਸਵਾ ਪਹਿਰ ਬਾਕੀ ਲੱਗਦੀ ਹੈ। ਤਿੰਨ ਵਾਰ ਸਤਿਗੁਰਾਂ ਨੇ ਕਿਹਾ ਤੇ ਤਿੰਨੇ ਵੇਰ ਉਹੀ ਉੱਤਰ ਆਪ ਜੀ ਨੇ ਦਿੱਤਾ। ਫੇਰ ਲਹਿਣਾ ਜੀ ਨੂੰ ਹੁਕਮ ਹੋਇਆ, ਜਦੋਂ ਲਹਿਣਾ ਜੀ ਨੂੰ ਹੁਕਮ ਹੋਇਆ, ਫਿਰ ਲਹਿਣਾ ਜੀ ਬੋਲੇ, ਜਗਤ ਗੁਰ ਸੁਆਮੀ, ਕਾਲ ਤੇਰਾ ਕੀਤਾ ਤੇ ਤੇਰੇ ਭਾਣੇ ਵਿੱਚ ਹੈ। ਰਾਤ ਜਿੰਨੀ ਆਪ ਨੇ ਬਿਤਾ ਦਿੱਤੀ ਹੈ ਬੀਤ ਗਈ ਹੈ, ਤੇ ਜਿੰਨੀ ਆਪ ਜੀ ਦੀ ਰਜ਼ਾ ਹੈ ਉਹ ਬਾਕੀ ਹੈ। ਭਾਈ ਬੂੜੇ ਦੀ ਦ੍ਰਿਸ਼ਟੀ ਕਿ ਗੁਰੂ ਨਾਨਕ ਪੂਰਨ ਮਹਾਂਪੁਰਖ ਸਾਈਂ ਦਾ ਅਵਤਾਰ ਹਨ। ਇਹ ਭਾਈ ਬੂੜੇ ਜੀ ਦੀ, ਬਾਬਾ ਬੁੱਢਾ ਜੀ ਦੀ ਦ੍ਰਿਸ਼ਟੀ ਸੀ। ਪਰ ਲਹਿਣਾ ਜੀ ਦੀ ਦ੍ਰਿਸ਼ਟੀ ਉਹਨਾਂ ਦੀ ਰੱਬੀ ਰੰਗ ਤੇ ਟਿਕੀ ਰਹਿੰਦੀ ਸੀ। ਜਿਹੜਾ ਰੱਬੀ ਰੰਗ ਦਾ ਪਿਆਰ ਹੈ ਉਹਦੇ ਨਾਲ ਪਰੋਤੀ ਲਿਵ ਵਿੱਚ ਰਹਿੰਦੀ ਸੀ ਤੇ ਇੱਕ ਖਿੰਨ ਵਿਛੜਦੀ ਨਹੀਂ ਸੀ। ਉਸ ਵੇਲੇ ਰਾਤ ਪਹਿਰ ਹੀ ਸੀ, ਰਾਤ ਇੱਕ ਪਹਿਰ ਹੀ ਰਹਿੰਦੀ ਸੀ, ਸਵਾ ਪਹਿਰ ਨਹੀਂ ਸੀ ਰਹਿੰਦੀ। ਮਹਾਰਾਜ ਨੇ ਬਚਨ ਕਿਹਾ ਸੀ ਵੀ ਸਵਾ ਪਹਿਰ ਰਹਿੰਦੀ ਆ। ਤਾਰਿਆਂ ਨੂੰ ਵੇਖ ਕੇ ਬਾਬਾ ਬੁੱਢਾ ਜੀ ਨੇ ਪੱਕਾ ਅੰਦਾਜ਼ਾ ਲਾਇਆ ਸੀ, ਬੋਲਿਆ ਸੱਚ ਸੀ, ਅੰਦਾਜ਼ਾ ਪੱਕਾ ਸੀ ਵੀ ਮਹਾਰਾਜ ਸਵਾ ਪਹਿਰ ਨਹੀਂ, ਇੱਕ ਪਹਿਰ ਰਹਿੰਦੀ ਆ। ਤੇ ਜਦੋਂ ਭਾਈ ਲਹਿਣਾ ਜੀ ਨੂੰ ਕਿਹਾ, ਹੁਣ ਪਤਾ ਤਾਂ ਭਾਈ ਲਹਿਣਾ ਜੀ ਨੂੰ ਵੀ ਹੋਣਾ ਤਾਰਿਆਂ ਦੀ ਦਸ਼ਾ ਦੇਖ ਕੇ ਵੀ ਇੱਕ ਪਹਿਰ ਰਹਿੰਦੀ ਹੈ, ਸਵਾ ਪਹਿਰ ਨਹੀਂ ਰਹਿੰਦੀ। ਪਰ ਭਾਈ ਲਹਿਣਾ ਜੀ ਨੇ ਤਾਰਿਆਂ ਦੀ ਦਸ਼ਾ ਨਾਲੋਂ ਗੁਰੂ ਨਾਨਕ ਸਾਹਿਬ ਦੀ ਰਜ਼ਾ ਨੂੰ ਵੱਡਾ ਮੰਨਿਆ, ਕਿਉਂਕਿ ਭਾਈ ਲਹਿਣਾ ਜੀ ਦਾ ਮਤਲਬ ਤਾਰਿਆਂ ਨਾਲ, ਸਮੇਂ ਨਾਲ, ਦਿਨ ਨਾਲ, ਰਾਤ ਨਾਲ ਨਹੀਂ ਸੀ। ਭਾਈ ਲਹਿਣਾ ਜੀ ਦਾ ਮਤਲਬ ਗੁਰੂ ਨਾਨਕ ਸਾਹਿਬ ਜੀ ਦੀ ਪ੍ਰੀਤ ਨਾਲ ਸੀ। ਜੋ ਗੁਰੂ ਸਾਹਿਬ ਕਹਿੰਦੇ ਆ ਬਸ ਉਹ ਸੱਚ ਆ, ਜੋ ਗੁਰੂ ਸਾਹਿਬ ਕਹਿੰਦੇ ਆ ਬਸ ਉਹ ਠੀਕ ਆ। ਉਸ ਵੇਲੇ ਰਾਤ ਪਹਿਰ ਹੀ ਰਹਿੰਦੀ ਸੀ। ਸ੍ਰੀ ਬੁੱਢਾ ਜੀ ਨੇ ਆਪਣੇ ਹਿਸਾਬ ਤੇ ਧਰਵਾ ਬੱਧਾ ਵੀ ਆਪਦੇ ਹਿਸਾਬ ਤੇ ਉਹਨੇ ਯਕੀਨ ਮੰਨਿਆ ਬਾਬਾ ਬੁੱਢਾ ਜੀ ਨੇ। ਤੇ ਸ੍ਰੀ ਲਹਿਣਾ ਜੀ ਨੇ ਕਾਲ ਨੂੰ ਕੀਤਾ ਜਾਣ ਕੇ, ਗੁਰੂ ਨੂੰ ਕਰਤਾ ਜਾਣਨ ਕਰਕੇ ਹਉਮੈ ਨੂੰ ਵਿੱਚ ਨਹੀਂ ਆਉਣ ਦਿੱਤਾ, ਵੀ ਆਪਦੇ ਦਿਮਾਗ ਨੂੰ ਵਿੱਚ ਨਹੀਂ ਆਉਣ ਦਿੱਤਾ ਵੀ ਇੱਕ ਪਹਿਰ ਰਹਿੰਦਾ ਹੈ। ਦੇਖ ਕੇ ਐ ਨਹੀਂ ਕਿਹਾ ਵੀ ਇੱਕ ਪਹਿਰ ਰਹਿੰਦਾ। ਜਿੰਨੀ ਗੁਰੂ ਸਾਹਿਬ ਨੇ ਕਿਹਾ, ਜਿੰਨੀ ਰਾਤ ਤੁਸੀਂ ਬਿਤਾਤੀ ਉਨੀ ਬੀਤ ਗਈ ਹੈ, ਜਿੰਨੀ ਤੁਹਾਡੀ ਰਜ਼ਾ 'ਚ ਰਹਿੰਦੀ ਹੈ ਉਨੀ ਰਹਿੰਦੀ ਹੈ, ਬਸ ਇਹ ਵਚਨ ਕਹਿਤਾ। ਇਸ ਤਰ੍ਹਾਂ ਦੇ ਪਰਤਾਵਿਆਂ ਤੋਂ ਵੀ ਸਪਸ਼ਟ ਹੋ ਗਿਆ ਸੀ ਕਿ ਗੁਰੂ ਨਾਨਕ ਦੀ ਗੱਦੀ ਦੁਨੀਆ ਦੀ ਕੋਈ ਗੱਦੀ ਨਹੀਂ, ਇਹ ਧੁਰ ਦੀ ਸ਼ੈ ਹੈ ਤੇ ਮਾਲਕ ਨੇ ਹੀ ਲੈਣੀ ਹੈ, ਤੇ ਉਹ ਲੈਣਹਾਰ ਸ਼੍ਰੀ ਪਾਵਨ ਲਹਿਣਾ ਹੀ ਆ।
ਇੱਕ ਦਿਨ ਸਤਿਗੁਰ ਇਸ਼ਨਾਨ ਕਰਕੇ ਦਰਿਆ 'ਚ ਵੜ ਗਏ। ਲਹਿਣਾ ਜੀ ਕਿਨਾਰੇ ਬੈਠੇ ਆ। ਗੁਰੂ ਨਾਨਕ ਸਰੂਪ ਦੇ ਧਿਆਨ 'ਚ ਐਸੇ ਮਗਨ ਹੋਏ ਕਿ ਸਰੀਰ ਤੋਂ ਮਾਨੋ ਤਾਂ ਵਿਦੇਹ ਹੀ ਹੋ ਗਏ। ਗੁਰੂ ਨਾਨਕ ਜੀ ਇਸ਼ਨਾਨ ਕਰ ਆਏ, ਸ੍ਰੀ ਲਹਿਣਾ ਜੀ ਨੂੰ ਸੁੱਧੀ ਨਹੀਂ। ਉਹਨਾਂ ਦੀ ਗੋਦ ਵਿੱਚੋਂ ਜਗਤ ਗੁਰੂ ਨੇ ਆਪਣੇ ਆਪਣੇ ਵਸਤਰ ਆਪੇ ਚੁੱਕ ਲਏ ਤੇ ਪਹਿਨ ਲਏ, ਪਰ ਲਹਿਣਾ ਜੀ ਨੂੰ ਪਤਾ ਨਹੀਂ ਲੱਗਿਆ। ਸ੍ਰੀ ਗੁਰੂ ਜੀ ਕਿੰਨਾ ਚਿਰ ਖੜੇ ਉਡੀਕਦੇ ਤੱਕਦੇ ਤੇ ਖੁਸ਼ ਹੋ ਵਿਸਮਾਦ ਰਹੇ, ਪਰ ਲਹਿਣਾ ਜੀ ਮਗਨ ਟਿਕੇ ਰਹੇ। ਹੁਣ ਸ੍ਰੀ ਗੁਰੂ ਜੀ ਨੇ ਸ੍ਰੀ ਪਾਵਨ ਲਹਿਣਾ ਜੀ ਨੂੰ ਉਹਨਾਂ ਦੀ ਲਿਵਲੀਨਤਾ ਦੇ ਟਿਕਾਣੇ ਵਿੱਚ ਅੰਤਰਾਤਮੇ ਵੱਲੋਂ ਹੋ ਕੇ ਟੁੰਬਿਆ। ਤਦੋਂ ਵਿਆਕੁਲ ਹੋ ਕੇ ਆਪ ਜੀ ਦੇ ਨੇਤਰ ਖੁੱਲੇ ਤੇ ਗੁਰੂ ਜੀ ਦੇ ਚਰਨਾਂ ਨਾਲ ਲਿਪਟ ਗਏ। ਗੁਰੂ ਜੀ ਹੁਣ ਬਾਹੋਂ ਫੜ ਕੇ ਪ੍ਰੇਮ ਭਰੇ ਲਹਿਣਾ ਜੀ ਨੂੰ ਨਾਲ ਲੈ ਕੇ ਧਰਮਸ਼ਾਲਾ ਆਏ। ਸੰਗਤ ਵੀ ਆ ਗਈ, ਜੁੜ ਗਈ। ਗੁਰੂ ਜੀ ਨੇ ਪੁੱਤਰਾਂ ਤੇ ਪਰਿਵਾਰ ਨੂੰ ਬੁਲਾਇਆ, ਆਪਣੀ ਜਗ੍ਹਾ ਤੇ ਸ੍ਰੀ ਲਹਿਣਾ ਜੀ ਨੂੰ ਬੈਠ ਜਾਣ ਦਾ ਹੁਕਮ ਦਿੱਤਾ। ਦੇ ਕੇ ਹੁਕਮ ਸ੍ਰੀ ਗੁਰੂ ਜੀ ਨੇ 5 ਪੈਸੇ ਤੇ ਇੱਕ ਨਾਰੀਅਲ ਅੱਗੇ ਰੱਖ ਕੇ ਤੇ ਪਰਕਰਮਾ ਕੀਤੀ, ਤੇ ਪਰਕਰਮਾ ਕਰਕੇ ਭਾਈ ਲਹਿਣਾ ਜੀ ਦੀ ਮੱਥਾ ਟੇਕ ਦਿੱਤਾ ਗੁਰੂ ਨਾਨਕ ਸਾਹਿਬ ਨੇ। ਫੇਰ ਹਾਂਜੀ, ਜਗਤ ਗੁਰੂ ਨੇ ਆਪਣੇ ਸਾਜੇ ਨਵਾਜੇ ਪੂਰਨ ਸਿੱਖ ਅੱਗੇ ਆਪ ਜਗਤ ਗੁਰੂ ਹੋ ਕੇ ਮੱਥਾ ਟੇਕਿਆ। ਸਿੱਖ ਨੂੰ ਗੁਰੂ ਬਣਾਤਾ, ਸਿੱਖ ਅੱਗੇ ਗੁਰੂ ਨਿਭ ਗਿਆ। ਟਿੱਕੇ ਦੀ ਵਾਰ ਵਿੱਚ ਇਸ ਨੂੰ ਲਿਖਿਆ ਹੈ ਕਿ ਗੁਰੂ ਨੇ ਉਲਟੀ ਗੰਗਾ ਵਹਾਤੀ। ਇਹ ਉਲਟੀ ਗੰਗਾ ਲਹਿਣਾ ਜੀ ਨੇ ਕਿਵੇਂ ਸਹਾਰੀ? ਹੁਕਮ ਬੱਧੇ ਬੈਠੇ ਤਾਂ ਰਹੇ, ਪਰ ਆਪਣੇ ਪ੍ਰੀਤਮ ਜਗਤ ਗੁਰ ਸੁਆਮੀ ਦਾ ਸੀਸ ਨਿਵਦਾ ਵੇਖ ਕੇ ਤੜਫ ਕੇ ਬੋਲੇ, ਜੋ ਗੁਰੂ ਨਾਨਕ ਪ੍ਰਕਾਸ਼ ਵਿੱਚ ਲਿਖਿਆ ਹੋਇਆ ਹੈ। ਤੁਮ ਕਰਤਾਰ ਸਰਬ ਸਿਰ ਤਾਜਾ, ਪਰਮ ਪਰਮੇਸ਼ਰ ਸ੍ਰੀ ਮਹਾਰਾਜਾ। ਜਿਸ ਤਨ ਕੋ ਤੁਮਨੇ ਸਿਰ ਨਪਾਇਓ, ਉਚਿਤ ਬੜੋ ਦੁਖ ਮੈਂ ਲਿਖ ਪਾਇਓ। ਸ੍ਰੀ ਗੁਰੂ ਜੀ ਨੇ ਉਹਨਾਂ ਦੇ ਮੂੰਹ ਅੱਗੇ ਹੱਥ ਰੱਖ ਕੇ ਕਿਹਾ, ਮਤਲਬ ਮਹਾਰਾਜ ਨੇ ਭਾਈ ਲਹਿਣਾ ਜੀ ਦਾ ਮੂੰਹ ਬੰਦ ਕਰ ਦਿੱਤਾ ਤੇ ਆਖਿਆ, ਪੁਰਖਾ ਬਸ ਕੁਛ ਮੂੰਹੋਂ ਨਾ ਕੱਢ ਹੋਰ। ਬਚਨ ਆਉਂਦਾ ਹੈ, ਜੋ ਉਚਰੋ ਸੋ ਹੋਵੈ ਸਾਚੀ, ਪੁਨ ਅਸ ਕਰੋ ਨਾ ਗਿਰਾ ਉਵਾਚੀ। ਤੁਸੀਂ ਜੋ ਮੁਖ ਤੋਂ ਕਹੋਗੇ ਉਹ ਸੱਚ ਹੋ ਜਾਏਗਾ। ਆਏ ਸਮਨ ਹੋ ਅਸਮਤ ਮੇਰੋ, ਤੂੰ ਸਭ ਕੋ ਗੁਰ ਹੈ ਜਗ ਚੇਰੋ। ਤੂੰ ਸਾਰਿਆਂ ਦਾ ਗੁਰੂ ਹੈ, ਜਗ ਤੇਰਾ ਚੇਲਾ ਹੈ। ਅੰਗਦ ਨਾਮ ਆਜ ਤੇ ਹੋਹੀ, ਨਿਜ ਅੰਗਨ ਤੇ ਕੀਨੋ ਤੋਹੀ। ਅੱਜ ਤੋਂ ਤੇਰਾ ਨਾਮ ਅੰਗਦ ਹੋਏਗਾ। ਮੈਂ ਆਪਣੇ ਨਿਜ, ਨਿਜ ਕਹੀਏ ਆਪਣੇ, ਆਪਣੇ ਅੰਗ ਨਾਲ ਲਾ ਕੇ ਤੈਨੂੰ ਅੰਗਦ ਨਾਮ ਦਿੱਤਾ ਹੈ। ਸਿਮਰਨ ਸਤਨਾਮ ਪ੍ਰਗਟਾਵੋ, ਜਹ ਤੈ ਸਿੱਖੀ ਰਾਹ ਚਲਾਵੋ। ਸਿੱਖੀ ਦਾ ਰਾਹ ਚਲਾਓ ਤੇ ਸਤਨਾਮ ਦਾ ਮੰਤਰ ਜਿਹੜਾ ਹੈ ਉਹ ਪ੍ਰਗਟ ਕਰੋ। ਇਹ ਵਰ ਦੇ ਕੇ ਲਹਿਣੇ ਤੋਂ ਗੁਰੂ ਅੰਗਦ ਨਾਮ ਬਖਸ਼ਿਆ। ਫਿਰ ਸਤਿਗੁਰ ਨੇ ਭਾਈ ਬੁੱਢੇ ਨੂੰ ਕਿਹਾ, ਮੇਰੇ ਪਿਆਰੇ, ਤੂੰ ਸਿੱਖਾਂ ਦੇ ਵਿੱਚ ਸ਼੍ਰੋਮਣੀ ਹੈ, ਤੂੰ ਗੁਰੂ ਅੰਗਦ ਦੇ ਮਸਤਕ ਤੇ ਗੁਰਿਆਈ ਦਾ ਤਿਲਕ ਦੇ। ਮਹਾਰਾਜ ਜੀ ਨੇ ਬਚਨ ਕਿਹਾ। ਬੁੱਢੇ ਨੇ ਬੜੇ ਪ੍ਰੇਮ ਨਾਲ ਉੱਠ ਕੇ ਤਿਲਕ ਦਿੱਤਾ। ਫੇਰ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਤੇ ਸੀਸ ਧਰ ਦਿੱਤਾ। ਫੇਰ ਗੁਰੂ ਨਾਨਕ ਦੇਵ ਜੀ ਨੇ ਸਾਰੀ ਸਿੱਖੀ ਤੇ ਪਰਿਵਾਰ ਨੂੰ ਮੱਥਾ ਟੇਕਣ ਲਈ ਕਿਹਾ ਤੇ ਸਾਰਿਆਂ ਨੇ ਮੱਥਾ ਟੇਕਿਆ। ਪਰ ਕਿਹਨੇ ਨਹੀਂ ਟੇਕਿਆ? ਪੁੱਤਰੀ ਕੌਲ ਨਾ ਪਾਲਿਓ, ਕਰ ਪੀਰ ਹੋ ਕੰਨ ਮੁਰੱਟੀਐ। ਪੁੱਤਰਾਂ ਨੇ ਮੱਥਾ ਨਹੀਂ ਟੇਕਿਆ, ਕੰਨਾ ਮੋੜ ਗਏ ਪੀਰ ਵੱਲੋਂ। ਪੁੱਤਰਾਂ ਨੇ ਮੱਥਾ ਨਹੀਂ ਟੇਕਿਆ, ਬਾਕੀ ਸਾਰਿਆਂ ਨੇ ਟੇਕ ਦਿੱਤਾ। ਸੋ ਇੱਥੇ ਸਤਿਗੁਰਾਂ ਨੇ ਗੁਰਿਆਈ ਭਾਈ ਲਹਿਣਾ ਜੀ ਨੂੰ ਬਖਸ਼ ਕੇ ਗੁਰੂ ਅੰਗਦ ਸਾਹਿਬ ਬਣਾ ਦਿੱਤਾ। ਦੂਸਰੇ ਸਤਿਗੁਰੂ ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ, ਉਹ ਸਜ ਗਏ, ਸਜਾ ਦਿੱਤੇ ਗਏ। ਤੇ ਕੁਛ ਦਿਨ ਮਗਰੋਂ ਸ੍ਰੀ ਗੁਰੂ ਜੀ ਨੇ ਗੁਰੂ ਅੰਗਦ ਜੀ ਨੂੰ ਆਗਿਆ ਕੀਤੀ ਕਿ ਤੁਸੀਂ ਹੁਣ ਖਡੂਰ ਜਾ ਕੇ ਰਹੋ। ਖਡੂਰ ਵਿੱਚ ਚੌਧਰੀ ਮਹਿਮਾ ਤੇ ਮਾਈ ਵਰਾਈ, ਉਸ ਦੀ ਘਰ ਵਾਲੀ, ਚੌਧਰੀ ਦੇ ਘਰ ਵਾਲੀ ਮਾਤਾ ਵਿਰਾਈ, ਇਹ ਗੁਰੂ ਨਾਨਕ ਦੇਵ ਦੇ ਪ੍ਰੇਮ ਦੇ ਵਿੱਚ ਰਚੇ ਹੋਏ ਪ੍ਰੇਮੀ ਸਿੱਖ ਵਸਦੇ ਸੀ। ਇਹਨਾਂ ਦੇ ਪਾਸ ਗੁਰੂ ਨਾਨਕ ਸਾਹਿਬ ਨੇ ਗੁਰੂ ਅੰਗਦ ਦੇਵ ਜੀ ਨੂੰ ਘੱਲ ਦਿੱਤਾ। ਗੁਰੂ ਜੀ ਤੋਂ ਵਿਛੜਨਾ, ਪ੍ਰੀਤ ਪ੍ਰੇਮ ਤਨ ਖਚ ਰਹਾ, ਗੁਰੂ ਅੰਗਦ ਜੀ ਲਈ ਅਸਹਿ ਕੰਮ ਸੀ, ਪਰ ਹੁਕਮ ਮੰਨਿਆ ਤੇ ਮੰਨ ਕੇ ਟੁਰ ਪਏ। ਟੁਰਦਿਆਂ ਮੁੜ ਦਰਸ਼ਨ ਦੀ ਆਗਿਆ ਮੰਗੀ ਤਾਂ ਹੁਕਮ ਹੋਇਆ, ਤੂੰ ਨਹੀਂ ਆਉਣਾ, ਅਸੀਂ ਤੇਰੇ ਪਾਸ ਆਪੇ ਆਵਾਂਗੇ। ਸ੍ਰੀ ਗੁਰੂ ਅੰਗਦ ਜੀ ਹੁਕਮ ਪਾ ਕੇ ਚਲੇ ਗਏ, ਖਡੂਰ ਆ ਗਏ। ਬਿਰਹ ਵਿਜੋਗ ਵਿੱਚ ਭਿੱਜੇ ਗੁਰੂ ਅੰਗਦ ਜੀ ਦਾ ਇਉਂ ਸਮਾਂ ਬੀਤਣ ਲੱਗਿਆ। ਸਾਰਾ ਦਿਨ ਲਿਵਲੀਨ ਬੈਠੇ ਰਹਿਣਾ, ਸੰਝ ਮਗਰੋਂ ਥੋੜ੍ਹਾ ਕੁਛ ਛਕ ਕੇ ਸ਼ਹਿਰੋਂ ਬਾਹਰ ਚਲੇ ਜਾਣ, ਜਿੱਥੇ ਹੁਣ ਗੁਰਦੁਆਰਾ ਤਪਿਆਣਾ ਸਾਹਿਬ ਬਣਿਆ, ਉੱਥੇ ਚਲੇ ਜਾਣ, ਬੈਠ ਕੇ ਵਾਹਿਗੁਰੂ ਵਿੱਚ ਲਿਵਲੀਨ ਸਹਿਜ ਸਮਾਧੀ ਲਾਏ ਟਿਕੇ ਰਹਿਣ। ਤੜਕੇ ਇਸ਼ਨਾਨ ਕਰਕੇ ਫੇਰ ਪਿੰਡ ਅੰਦਰ ਮਾਈ ਦੇ ਘਰੇ ਕੋਠੇ ਵਿੱਚ ਆ ਬੈਠਣਾ ਤੇ 8 ਮਹੀਨੇ ਕਹਿਰਾਂ ਵਾਲੀਆਂ ਜੁਦਾਈਆਂ ਦੇ ਗੁਰੂ ਅੰਦਰ ਨੇ ਪਿਆਰੇ ਸਤਿਗੁਰ ਦੇ ਧਿਆਨ ਵਿੱਚ ਮਗਨ ਰਹਿ ਕੇ ਗੁਜ਼ਾਰੇ।
ਹੁਣ ਖਿੱਚ ਇੰਨੀ ਵਧੀ, ਇੰਨੀ ਕਿ ਸਤਿਗੁਰੂ ਨਾਨਕ ਦੇਵ ਜੀ ਪ੍ਰੇਮ ਦੇ ਬਿਰਦ ਵਾਲੇ ਰੋਕ ਨਾ ਸਕੇ। ਧੀਰੂ ਤੇ ਸੁਧਾਰਨੇ ਨਾਮੀ ਸਿੱਖਾਂ ਨੂੰ ਨਾਲ ਲੈ ਕੇ ਗੁਰੂ ਨਾਨਕ ਦੇਵ ਜੀ ਆਪ ਖਡੂਰ ਸਾਹਿਬ ਆ ਗਏ। ਗੁਰੂ ਅੰਗਦ ਜੀ ਇਸ ਵੇਲੇ ਗੁਰੂ ਨਾਨਕ ਪ੍ਰੇਮ ਵਿੱਚ ਜੁੜੇ ਬੈਠੇ ਸੀ। ਗੁਰੂ ਨਾਨਕ ਦੇਵ ਜੀ ਨੇ ਉਹ ਅੰਤਰਮੁਖ ਜਿਹੜੀ ਲਿਵ ਜੁੜੀ ਹੋਈ ਸੀ ਬਾਹਰ ਨੂੰ ਮੋੜੀ ਤਾਂ ਆਪ ਦੇ ਨੈਣ ਖੁੱਲੇ। ਗੁਰੂ ਅੰਗਦ ਜੀ ਦੇ ਨੇਤਰ ਖੁੱਲੇ ਤਾਂ ਉਹ ਆਪ ਦਾ ਆਪਾ ਸਤਿਗੁਰ ਸਾਹਮਣੇ ਦੇਖੇ। ਦੇਖਦਿਆਂ ਲੂੰ ਕੰਡੇ ਹੋ ਗਏ, ਸਰੀਰ ਕੰਬ ਗਿਆ, ਨੈਣ ਸੇਜਲ ਹੋ ਗਏ ਤੇ ਬੇਵਲ ਹੋ ਕੇ ਚਰਨਾਂ ਤੇ ਢਹਿ ਪਏ। ਸਤਿਗੁਰੂ ਜੀ ਨੇ ਪਿਆਰ ਦਿੱਤਾ, ਗਲ ਨਾਲ ਲਾਇਆ। ਕਿੰਨਾ ਚਿਰ ਦੋਵੇਂ ਜੋਤਾਂ ਇੱਕ ਰੂਪ ਹੋਈਆਂ, ਆਨੰਦ ਮਗਨ ਰਹੀਆਂ। ਧੰਨ ਗੁਰੂ ਨਾਨਕ ਦੇਵ ਜੀ, ਧੰਨ ਗੁਰੂ ਨਾਨਕ ਦੇਵ ਜੀ, ਧੰਨ ਗੁਰੂ ਨਾਨਕ ਦੇਵ ਜੀ। 2 ਮਹੀਨੇ ਗੁਰੂ ਨਾਨਕ ਦੇਵ ਜੀ ਉੱਥੇ ਰਹੇ। ਸਾਰਾ ਦਿਨ ਸਤਸੰਗ ਵਾਰਤਾਲਾਪ ਹੋਇਆ ਕਰੇ। ਗੁਰੂ ਅੰਗਦ ਦੇਵ ਜੀ ਦੇ ਕਠਿਨ ਤਪ ਪਰ ਸ੍ਰੀ ਗੁਰੂ ਜੀ ਨੇ ਆਖਿਆ, ਸਾਰੀ ਕਮਾਈ ਅਸੀਂ ਤੈਨੂੰ ਦੇ ਦਿੱਤੀ ਐ, ਤੂੰ ਤਪ ਕਾਸ ਨੂੰ ਕਰੇ? ਵੀ ਤਪ ਤਾਂ ਤਾਂ ਕਰੇ ਜੇ ਤੇਰੇ ਕੋਲ ਕੁਝ ਹੋਵੇ ਨਾ। ਮਹਾਰਾਜ ਕਹਿੰਦੇ ਤੈਨੂੰ ਤਪ ਕਰਨ ਦੀ ਲੋੜ ਕੋਈ ਨਹੀਂ, ਤੈਨੂੰ ਸਾਰੀ ਕਮਾਈ ਅਸੀਂ ਆਪਦੀ ਦੇਤੀ ਆ। ਪਰ ਗੁਰੂ ਅੰਗਦ ਜੀ ਤਾਂ ਗੁਰੂ ਨਾਨਕ ਦੇ ਪ੍ਰੇਮ ਵਿੱਚ ਨਿਗਮਨ ਬੈਠਦੇ ਸੀ। ਇਸ ਰਸ ਭਰੀ ਪ੍ਰੇਮ ਵਿੱਚ ਉਹਦੇ ਵਿੱਚੋਂ ਕਿਵੇਂ ਨਿਕਲਿਆ ਜਾਵੇ? ਗੁਰੂ ਨਾਨਕ ਦੇਵ ਗੋਬਿੰਦ ਰੂਪ ਹਨ। ਸ੍ਰੀ ਲਹਿਣਾ ਜੀ ਇਉਂ ਗੋਬਿੰਦ ਮਗਨ ਸਹਿਜ ਸਮਾਧੀ ਵਿੱਚ ਰਹਿੰਦੇ। ਇਹੀ ਲਿਵ ਤਾਂ ਪ੍ਰਾਣਾਂ ਦਾ ਆਧਾਰ ਹੈ। ਗੁਰੂ ਨਾਨਕ ਦੇਵ ਜੀ ਜਾਂ 2 ਮਹੀਨੇ ਮਗਰੋਂ ਕਰਤਾਰਪੁਰ ਨੂੰ ਵਿਦਾ ਹੋਏ, ਲਹਿਣਾ ਜੀ ਨਾਲ ਜਾਣਾ ਚਾਹੁੰਦੇ ਸੀ, ਪਰ ਗੁਰੂ ਜੀ ਨੇ ਆਗਿਆ ਦਿੱਤੀ, ਤੂੰ ਇੱਥੇ ਹੀ ਬੈਠਾ ਰਹਿ। ਫਿਰ ਗੁਰੂ ਅੰਗਦ ਦੇਵ ਜੀ ਦਾ ਹਾਲ ਉਹ ਸੱਧਰਾਂ, ਉਹ ਸਿੱਕਾਂ, ਉਹ ਲਿਵ, ਉਹੀ ਮਗਨਤਾ। 4 ਮਹੀਨੇ ਪਹਿਲੇ ਫੇਰੇ ਨੂੰ ਬੀਤਣ ਵਾਲੇ ਸਨ। ਗੁਰੂ ਅੰਗਦ ਦੇਵ ਜੀ ਦਾ ਸਿਦਕ ਵਿੱਚ ਜੜਾਂ ਲਾਈ ਖੜਾ ਪ੍ਰੇਮ, ਪ੍ਰਵਾਨ ਹੋ ਚੁੱਕਾ ਪ੍ਰੇਮ, ਹਾਂ ਪੂਰਨ ਪੁਰਖ ਦਾ ਪ੍ਰੇਮ ਸਿੱਕ ਵਿੱਚ ਸੀ ਕਿ ਗੁਰੂ ਨਾਨਕ ਦੇਵ ਜੀ ਨੂੰ ਫੇਰ ਤਿੱਖੀ ਖਿੱਚ ਪਈ। ਪ੍ਰੇਮ ਬੜੀ ਸ਼ਕਤੀ ਆ ਜੋ ਵਾਹਿਗੁਰੂ ਨੂੰ ਵਸ ਕਰ ਲੈਂਦੀ ਆ। ਬਚਨ ਆ ਰਿਹਾ ਹੈ ਰਵਿਦਾਸ ਮਹਾਰਾਜ ਦਾ। ਜੋ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਂਧੇ। ਪਰਮਾਤਮਾ ਨੂੰ ਕਿਹਾ ਰਵਿਦਾਸ ਮਹਾਰਾਜ ਜੀਆਂ ਨੇ ਸੋਰਠ ਰਾਗ ਵਿੱਚ, ਤੂੰ ਸਾਨੂੰ ਰੱਬਾ, ਤੂੰ ਸਾਨੂੰ ਮੋਹ ਦੀਆਂ ਫਾਹੀਆਂ ਵਿੱਚ ਬੰਨ੍ਹ ਲੈਨਾ, ਪਰ ਯਾਦ ਰੱਖੀ ਅਸੀਂ ਤੈਨੂੰ ਪ੍ਰੇਮ ਦੀਆਂ ਫਾਹੀਆਂ ਵਿੱਚ ਬੰਨ੍ਹ ਲਾਂਗੇ। ਜੋ ਤੁਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਂਧੇ। ਤੈਨੂੰ ਅਸੀਂ ਪ੍ਰੇਮ ਦੇ ਬੰਧਨਾਂ ਵਿੱਚ ਬੰਨ੍ਹ ਲਾਂਗੇ। ਸਧਾਰਨੇ ਸਿੱਖ ਦੇ ਘਰ ਬੈਠਿਆਂ ਗੁਰੂ ਬਾਬੇ ਨੇ ਖਿੱਚ ਖਾਧੀ। ਇਕੱਲੇ ਹੀ ਬਿਰਧ ਬਾਬਾ ਜੀ ਉੱਠ ਟੁਰੇ ਤੇ ਸਨੇ ਸਨੇ ਖਡੂਰ ਆ ਨਿਕਲੇ। ਅੰਮ੍ਰਿਤ ਵੇਲਾ ਸੀ, ਪ੍ਰੇਮ ਭਰੇ ਪ੍ਰੇਮ ਪ੍ਰਵੇਦੇ ਤਪਿਆਣੇ ਵਾਲੇ ਥਾਂ ਗੁਰੂ ਅੰਗਦ ਦੇਵ ਜੀ ਲੋ ਲਾਈ ਬੈਠੇ ਸੀ ਕਿ ਜਗਤ ਰੱਖਿਆ ਕਿਨੇ ਆ ਕੇ ਸੀਸ ਤੇ ਹੱਥ ਰੱਖਿਆ।
ਆਪ ਬੇਵਲ ਹੋ ਕੇ ਪੈਰਾਂ ਤੇ ਢੱਠੇ, ਪਰ ਪਿਆਰਾਂ ਵਾਲੇ ਨੇ ਛੇਤੀ ਨਾਲ ਚੱਕ ਕੇ ਛਾਤੀ ਨਾਲ ਲਾਇਆ ਤੇ ਡਾਢਾ ਕੋਮਲ ਤੇ ਦੈਵੀ ਪਿਆਰ ਸਿਰ ਤੇ ਦਿੱਤਾ। ਸ੍ਰੀ ਗੁਰੂ ਨਾਨਕ ਦੇਵ ਜੀ ਪਿਆਰ ਦਿੰਦੇ ਆ। ਅਚਰਜ ਤਸਵੀਰ ਖਿੱਚ ਰਹੀ ਹੈ ਮਿਹਰ, ਅਦਬ ਤੇ ਦੁਵੱਲੀ ਪ੍ਰੇਮ ਦੀ। ਫਿਰ ਉਸ ਟਿਕਾਣਿਓਂ ਖਡੂਰ ਵਿੱਚ ਮਾਈ ਦੇ ਘਰੇ ਆ ਗਏ, ਮਾਈ ਵਿਰਾਈ ਦੇ ਘਰ ਵਿੱਚ ਉੱਥੇ ਟਿਕੇ, ਕਈ ਦਿਨ ਉੱਥੇ ਰਹੇ। ਸ੍ਰੀ ਗੁਰੂ ਜੀ ਨੇ ਡਿੱਠਾ ਕਿ ਗੁਰੂ ਅੰਗਦ ਦੇਵ ਜੀ ਦਾ ਸਰੀਰ ਹੈ ਜਿਹੜਾ ਉਹ ਲਿੱਸਾ ਹੋ ਰਿਹਾ। ਚਿਹਰੇ ਦੀ ਜੋਤ ਤੇ ਤੇਜ ਤਾਂ ਝੱਲਿਆ ਨਹੀਂ ਜਾਂਦਾ, ਪਰ ਵਿਛੋੜੇ ਦਾ ਅਸਰ ਤੇ ਉਗਰ ਤਪਾਂ ਦਾ ਪ੍ਰਭਾਵ ਸਰੀਰ ਨੂੰ ਕੁਛ ਲਿੱਸਾ ਕਰ ਗਿਆ। ਇਸੇ ਕਰਕੇ 15 ਦਿਨ ਸ੍ਰੀ ਗੁਰੂ ਜੀ ਉੱਥੇ ਟਿਕ ਗਏ। ਫਿਰ 15 ਦਿਨ ਰਹੇ ਉੱਥੇ। ਹੁਣ ਨਿੱਤਾ ਪ੍ਰਤੀ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਆਪ ਐਸੇ ਉਪਦੇਸ਼ ਕਰਿਆ ਕਰਨ ਜਿਸ ਕਰਕੇ ਉਹ ਸਦਾ ਉਤਸ਼ਾਹ 'ਚ ਰਹਿਣ। ਪਰੰਤੂ ਜਿਸ ਦਿਨ ਸਤਿਗੁਰੂ ਜੀ ਤਿਆਰ ਹੋਣ, ਗੁਰੂ ਅੰਗਦ ਦੇਵ ਜੀ ਦੀ ਬੇਵਲਤਾ ਉਹਨਾਂ ਨੂੰ ਜਾਣੋ ਰੋਕ ਲਵੇ। ਗੁਰੂ ਹੁਣ ਦੋਵੇਂ ਹੀ ਨੇ, ਗੁਰ ਅਵਤਾਰ ਦੋਨੇ ਹੀ ਨੇ, ਪੂਰਨ ਬ੍ਰਹਮ ਗਿਆਨੀ ਦੋਨੇ ਹੀ ਨੇ, ਪੈਗੰਬਰ ਆਰਫ ਕਾਮਲ ਹਨ ਦੋਵੇਂ ਹੀ। ਫਿਰ ਵੇਖੋ ਪ੍ਰੇਮ ਕਿੰਨਾ ਹੈ। ਇਸ ਪ੍ਰਕਾਰ ਇੱਕ ਦਿਨ ਗੁਰੂ ਨਾਨਕ ਦੇਵ ਜੀ ਟੁਰ ਪਏ ਔਰ ਬੜੇ ਹੀ ਪ੍ਰਸੰਨ ਟੁਰੇ, ਕਿਉਂਕਿ ਅੱਜ ਉਹਨਾਂ ਨੇ ਸ੍ਰੀ ਅੰਗਦ ਦੇਵ ਜੀ ਨੂੰ ਤੁਰਨ ਵੇਲੇ ਪ੍ਰਸੰਨ ਤੇ ਉਤਸ਼ਾਹ ਵਿੱਚ ਦੇਖਿਆ। ਆਪਣੀ ਸਾਰੀ ਸ਼ਕਤੀ, ਸਾਰੀ ਖੁਸ਼ੀ ਇਸ ਵੇਲੇ ਜੋ ਅੱਗੇ ਦੇ ਚੁੱਕੇ ਸੀ, ਹੋਰ ਦਾਨ ਕੀਤੀ। ਤੇ ਫਿਰ ਪੱਖੋ ਕੇ ਪਿੰਡ ਸਧਾਰਨੇ ਸਿੱਖ ਦੇ ਘਰੇ ਆ ਕੇ ਰਹੇ ਤੇ ਇੱਥੋਂ ਫਿਰ ਸਤਿਗੁਰੂ ਜੀ ਕਰਤਾਰਪੁਰ ਨੂੰ ਚਲੇ ਗਏ। ਧੰਨ ਗੁਰੂ ਅੰਗਦ ਦੇਵ ਜੀ ਖਡੂਰ ਸਾਹਿਬ ਦੇ ਵਿੱਚ ਰਹਿੰਦੇ ਰਹੇ। ਸੋ ਆਓ ਸੰਗਤ ਜੀ, ਅਗਲਾ ਜੋ ਇਤਿਹਾਸ ਉਹ ਆਪਾਂ ਕੱਲ੍ਹ ਸਰਵਣ ਕਰਾਂਗੇ। ਅੱਗੇ ਆ ਰਿਹਾ ਹੈ ਮਖਦੂਮ ਬਹਾਉਦੀਨ, ਇਹ ਪੀਰ ਸੀ ਮੁਸਲਮਾਨਾਂ ਦਾ। ਇਹਦੇ ਬਾਰੇ ਦੇ ਵਿੱਚ ਬਚਨ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।